ਭੁੱਚੋ ਮੰਡੀ ਵਿਖੇ ਸ਼ਰੇਆਮ ਗੁੰਡਾਗਰਦੀ, ਨਹੀਂ ਹੈ ਪੁਲਿਸ ਅਤੇ ਕਾਨੂੰਨ ਦੀ ਕੋਈ ਵੀ ਪਰਵਾਹ। ਅੱਧਾ ਦਰਜਨ ਲੋਕਾਂ ਨੇ ਇੱਕ ਨੌਜਵਾਨ ਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕੀਤਾ। ਜ਼ਖਮੀ ਨੂੰ ਭੁੱਚੋ ਦੇ ਨਿੱਜੀ ਹਸਪਤਾਲ ਦਾਖਲ ਕਰਵਾਇਆ। ਲੋਕਾਂ ਨੇ ਪੂਰੀ ਘਟਨਾ ਦਾ ਵੀਡੀਓ ਵੀ ਬਣਾਇਆ। ਸੋ ਬਠਿੰਡਾ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਕੋਈ ਵੀ ਪੁਲਿਸ ਅਤੇ ਕਾਨੂੰਨ ਦੀ ਪਰਵਾਹ ਨਾ ਕੀਤੇ ਬਿਨਾਂ ਇਸ ਨੌਜਵਾਨ ਨੂੰ ਕੁੱਟਿਆ ਗਿਆ। ਤੇਜ਼ਧਾਰ ਤੇਜ਼ਧਾਰ ਹਥਿਆਰ ਦੇ ਨਾਲ ਜਿੱਥੇ ਕਿ ਹਮਲਾ ਕੀਤਾ ਗਿਆ, ਡੰਡਿਆਂ ਸੋਟਿਆਂ ਦੇ ਨਾਲ। ਇਹ ਵੀਡੀਓ ਵੀ ਸਾਹਮਣੇ ਆਈ ਹੈ ਜਿੱਥੇ ਕਿ ਭੁੱਚੋ ਮੰਡੀ ਵਿਖੇ ਸ਼ਰੇਆਮ ਗੁੰਡਾਗਰਦੀ ਦੀਆਂ ਤਸਵੀਰਾਂ ਨੇ ਜਿਹੜੇ ਕਿ ਸਾਹਮਣੇ ਆਈਆਂ ਨੇ। ਕੋਈ ਵੀ ਪੁਲਿਸ ਅਤੇ ਕਾਨੂੰਨ ਦੀ ਪਰਵਾਹ ਕੀਤੇ ਬਿਨਾਂ ਇਹ ਗੁੰਡਾਗਰਦੀ ਕੀਤੀ ਗਈ ਹੈ। ਸੋ ਅੱਧਾ ਦਰਜਨ ਲੋਕਾਂ ਨੇ ਇੱਕ ਨੌਜਵਾਨ ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕੀਤਾ।
ਮੋਹਨਪ੍ਰੀਤ ਸਿੰਘ ਨਾਮ ਦਾ ਨੌਜਵਾਨ, ਉਮਰ ਕਰੀਬ ਚੌਵੀ ਕੁ ਸਾਲ, ਜੋ ਕਿ ਮਹਿਰਾਜ ਪਿੰਡ ਦਾ ਰਹਿਣ ਵਾਲਾ, ਜੋ ਕਿ ਭੁੱਚੋ ਕਲਾਂ ਵਿਖੇ ਕੋਰੀਅਰ ਕੰਪਨੀ ਦੇ ਵਿੱਚ ਕੰਮ ਕਰਦਾ ਸੀ ਤੇ ਅੱਜ ਸ਼ਾਮ ਨੂੰ ਸਾਢੇ ਕੁ ਪੰਜ ਵਜੇ ਦੇ ਕਰੀਬ ਇਹ ਆਪਣੇ ਦਫ਼ਤਰ ਤੋਂ ਅ, ਭੁੱਚੋ ਕਲਾਂ ਵਿਖੇ ਕਿਸੇ ਨੂੰ ਮਿਲਣ ਲਈ ਮਿਲਣ ਲਈ ਜਾ ਰਿਹਾ ਸੀ, ਤਾਂ ਰਸਤੇ ਦੇ ਵਿੱਚ ਅਮ, ਤਿੰਨ ਨੌਜਵਾਨ ਜੋ ਮੋਟਰਸਾਈਕਲ ਤੇ ਸਵਾਰ ਸਨ, ਇਹਨੂੰ ਘੇਰ ਕੇ ਉਹਨਾਂ ਦੇ ਉਹਨਾਂ ਨੇ ਇਹਦੀ ਤੇਜ਼ਧਾਰ ਹਥਿਆਰਾਂ ਦੇ ਨਾਲ ਇਹਦੀ ਕੁੱਟਮਾਰ ਕੀਤੀ, ਜਿਸ ਕਰਕੇ ਇਹਦੇ ਸਿਰ ਵਿੱਚ ਤੇ ਖੱਬੇ ਹੱਥ ਦੀ ਹਥੇਲੀ ਤੇ ਸੱਟਾਂ ਵੱਜੀਆਂ ਤੇ ਇਹਨੂੰ ਮੁੱਢਲੀ ਸਹਾਇਤਾ ਲਈ ਹਸਪੀਟਲ ਦਾਖਲ ਕਰਾਇਆ ਗਿਆ, ਜਿੱਥੇ ਇਹ ਆਊਟ ਆਫ ਡੇਂਜਰ ਹੈ ਤੇ ਅਸੀਂ ਇਹਦੇ ਬਿਆਨ ਹਾਸਲ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ।